ਫਿਰ ਕੀ ਹੁੰਦਾ ਹੈ? ਕਹਿੰਦੇ ਆ ਕਿ ਇੰਦਰਾ ਗਾਂਧੀ ਆਪਣੇ ਬੈੱਡਰੂਮ ਦੇ ਵਿੱਚੋਂ ਬਾਹਰ ਨਿਕਲਦੇ ਆ, ਫਿਰ ਅੰਦਰ ਚਲੇ ਜਾਂਦੇ ਆ, ਫਿਰ ਬਾਹਰ ਨਿਕਲਦੇ ਆ, ਫਿਰ ਅੰਦਰ ਚਲੇ ਜਾਂਦੇ ਆ। ਇਸ ਤਰ੍ਹਾਂ ਉਹ ਤਿੰਨ ਵਾਰੀ ਕਰਦੇ ਆ। ਕਹਿੰਦੇ ਕਿ ਉਹ ਦੇਖ ਰਹੇ ਸੀਗੇ ਕਿ ਜੇਕਰ ਨਾਅਰਿਆਂ ਦੀ ਆਵਾਜ਼ ਉੱਚੀ ਹੋਏਗੀ ਤੇ ਉਦੋਂ ਉਹ ਬਾਹਰ ਨਿਕਲ ਕੇ ਆਪਣੀ ਗ੍ਰਿਫਤਾਰੀ ਦੇਣਗੇ। ਇੰਦਰਾ ਗਾਂਧੀ ਜੀਪ ਦੇ ਵਿੱਚੋਂ ਬਾਹਰ ਨਿਕਲਦੇ ਆ, ਇੱਕ ਪੁਲੀ ਦੇ ਉੱਤੇ ਬੈਠ ਜਾਂਦੇ ਆ ਤੇ ਆਪਣੇ ਵਕੀਲਾਂ ਦੇ ਨਾਲ ਸਲਾਹ ਕਰਦੇ ਆ ਤੇ ਉਹ ਪੁਲਿਸ ਨੂੰ ਕਹਿੰਦੇ ਆ ਕਿ ਉਹ ਹਰਿਆਣੇ ਦੇ ਵਿੱਚ ਬਿਲਕੁਲ ਨਹੀਂ ਜਾਣਗੇ, ਕਿਉਂਕਿ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਦਿੱਲੀ ਦੇ ਵਿੱਚ ਰੱਖਿਆ ਜਾਏ। ਇੱਕ ਅਕਤੂਬਰ ਨੂੰ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕੀਤਾ ਜਾਏ। ਕਹਿੰਦੇ ਆ ਕਿ ਚੌਧਰੀ ਚਰਨ ਸਿੰਘ ਦੀ ਪਤਨੀ ਨੇ ਕਿਹਾ ਕਿ ਇਹ ਸ਼ਨੀਵਾਰ ਦਾ ਦਿਨ ਸ਼ੁਭ ਨਹੀਂ ਹੈ, ਕੋਈ ਇਹ ਗ੍ਰਿਫਤਾਰੀ ਤੁਹਾਨੂੰ ਫਲੇਗੀ ਨਹੀਂ, ਇਸ ਲਈ ਇਹਨਾਂ ਨੂੰ ਗ੍ਰਿਫਤਾਰ ਇੱਕ ਅਕਤੂਬਰ ਨੂੰ ਨਾ ਕੀਤਾ ਜਾਏ। ਫਿਰ ਸੋਚਿਆ ਗਿਆ ਕਿ ਦੋ ਅਕਤੂਬਰ ਨੂੰ ਜਿਹੜਾ ਹੈ ਗ੍ਰਿਫਤਾਰੀ ਕੀਤੀ ਜਾਏਗੀ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਦੋ ਅਕਤੂਬਰ ਨੂੰ ਗਾਂਧੀ ਜਯੰਤੀ ਹੁੰਦੀ ਹੈ, ਇਸ ਲਈ ਜਿਹੜਾ ਹੈ ਉਹਨਾਂ ਨੂੰ ਨਾ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਇਸ ਕੇਸ ਦੀ ਰੂਪਰੇਖਾ ਹੀ ਬਦਲ ਜਾਏਗੀ। ਤਿੰਨ ਅਕਤੂਬਰ ਉੱਨੀ ਸੌ ਸਤੱਤਰ ਦਾ ਦਿਨ, ਸਮਾਂ ਸ਼ਾਮ ਦੇ ਪੌਣੇ ਛੇ ਵਜੇ, ਸੀਬੀਆਈ ਅਤੇ ਲੋਕਲ ਪੁਲਿਸ ਪਹੁੰਚਦੀ ਹੈ ਇੰਦਰਾ ਗਾਂਧੀ ਦੇ ਘਰ। ਬਾਹਰ ਖੇਡ ਰਹੇ ਹੁੰਦੇ ਆ ਬੈਡਮਿੰਟਨ ਸੰਜੇ ਗਾਂਧੀ ਤੇ ਮੇਨਕਾ ਗਾਂਧੀ, ਤੇ ਇੰਦਰਾ ਗਾਂਧੀ ਨੂੰ ਜਾ ਕੇ ਪੁਲਿਸ ਕਹਿੰਦੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਨਾ ਆ। ਉਸ ਤੋਂ ਬਾਅਦ ਦੂਜੇ ਪਾਸੇ ਦੀ ਜੇ ਗੱਲ ਕਰੀਏ ਤਾਂ ਚੌਧਰੀ ਚਰਨ ਸਿੰਘ ਉਦੋਂ ਹੁੰਦੇ ਸੀ ਗ੍ਰਹਿ ਮੰਤਰੀ ਤੇ ਉਹ ਇਸ ਮਾਮਲੇ ਨੂੰ ਪੂਰਾ ਦੇਖ ਰਹੇ ਸੀ। ਕਿਉਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ, ਆਪਾਂ ਪਹਿਲਾਂ ਇਸ ਬਾਰੇ ਗੱਲ ਕਰਦੇ ਹਾਂ। ਹੋਇਆ ਇੰਜ ਕਿ ਪਹਿਲਾਂ ਐਮਰਜੈਂਸੀ ਜਦੋਂ ਲਗਾਈ ਗਈ ਸੀ ਤਾਂ ਬਹੁਤ ਸਾਰੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਐਮਰਜੈਂਸੀ ਤੋਂ ਬਾਅਦ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਬਣਦੀ ਹੈ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਤਾਂ ਉਹ ਚਾਹੁੰਦੇ ਸੀਗੇ ਕਿ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕੀਤਾ ਜਾਏ ਤੇ ਉਹਨਾਂ ਨੂੰ ਇਹ ਅਹਿਸਾਸ ਕਰਵਾਇਆ ਜਾਏ ਕਿ ਜੇਲ੍ਹਾਂ ਦੇ ਵਿੱਚ ਕਿਵੇਂ ਰਿਹਾ ਜਾਂਦਾ ਆ। ਸੋ ਇਸ ਲਈ ਉਹਨਾਂ ਦੇ ਉੱਤੇ ਕੇਸ ਬਣਾਇਆ ਜਾ ਰਿਹਾ ਸੀ। ਬਹੁਤ ਘੋਖ ਪੜਤਾਲ ਕੀਤੀ ਗਈ ਤਾਂ ਕੇਸ ਬਣਾਇਆ ਗਿਆ ਕਿ ਜਦੋਂ ਉਹ ਆਪਣੀ ਚੋਣ ਲੜ ਰਹੇ ਸਨ ਤਾਂ ਉਹਨਾਂ ਵੱਲੋਂ ਸੌ ਜੀਪਾਂ ਦਾ ਜਿਹੜਾ ਆ ਘੁਟਾਲਾ ਕੀਤਾ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਸੌ ਜੀਪਾਂ ਸਰਕਾਰ ਦੇ ਪੈਸੇ ਦੀਆਂ ਜਾਂ ਫਿਰ ਕੁਝ ਉਦਯੋਗਪਤੀਆਂ ਦੇ ਪੈਸੇ ਨਾਲ ਖਰੀਦੀਆਂ ਗਈਆਂ ਸੀ, ਉਹ ਪ੍ਰਚਾਰ ਦੇ ਪੈਸੇ ਦੇ ਨਾਲ ਨਹੀਂ ਸੀ ਖਰੀਦੀਆਂ ਗਈਆਂ। ਉਸ ਸਮੇਂ ਉਹਨਾਂ ਜੀਪਾਂ ਦੀ ਕੀਮਤ ਬਣਦੀ ਸੀ ਚਾਲੀ ਲੱਖ ਰੁਪਏ। ਸੋ ਇਸ ਕੇਸ ਨੂੰ ਜਿਹੜਾ ਹੈ ਤਿਆਰ ਕੀਤਾ ਗਿਆ। ਇਸ ਤੋਂ ਪਹਿਲਾਂ ਕੀ ਹੋਇਆ ਕਿ ਇਹ ਸੋਚਿਆ ਗਿਆ ਕਿ ਇੱਕ ਅਕਤੂਬਰ ਨੂੰ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕੀਤਾ ਜਾਏ। ਕਹਿੰਦੇ ਆ ਕਿ ਚੌਧਰੀ ਚਰਨ ਸਿੰਘ ਦੀ ਪਤਨੀ ਨੇ ਕਿਹਾ ਕਿ ਇਹ ਸ਼ਨੀਵਾਰ ਦਾ ਦਿਨ ਸ਼ੁਭ ਨਹੀਂ ਹੈ, ਕੋਈ ਇਹ ਗ੍ਰਿਫਤਾਰੀ ਤੁਹਾਨੂੰ ਫਲੇਗੀ ਨਹੀਂ, ਇਸ ਲਈ ਇਹਨਾਂ ਨੂੰ ਗ੍ਰਿਫਤਾਰ ਇੱਕ ਅਕਤੂਬਰ ਨੂੰ ਨਾ ਕੀਤਾ ਜਾਏ। ਫਿਰ ਸੋਚਿਆ ਗਿਆ ਕਿ ਦੋ ਅਕਤੂਬਰ ਨੂੰ ਜਿਹੜਾ ਹੈ ਗ੍ਰਿਫਤਾਰੀ ਕੀਤੀ ਜਾਏਗੀ। ਫਿਰ ਕਿਸੇ ਨੇ ਸਲਾਹ ਦਿੱਤੀ ਕਿ ਦੋ ਅਕਤੂਬਰ ਨੂੰ ਗਾਂਧੀ ਜਯੰਤੀ ਹੁੰਦੀ ਹੈ, ਇਸ ਲਈ ਜਿਹੜਾ ਹੈ ਉਹਨਾਂ ਨੂੰ ਨਾ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਇਸ ਕੇਸ ਦੀ ਰੂਪਰੇਖਾ ਹੀ ਬਦਲ ਜਾਏਗੀ। ਫਿਰ ਫੈਸਲਾ ਹੁੰਦਾ ਹੈ ਕਿ ਤਿੰਨ ਅਕਤੂਬਰ ਉੱਨੀ ਸੌ ਸਤੱਤਰ ਨੂੰ ਇੰਦਰਾ ਗਾਂਧੀ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਫਿਰ ਜਦੋਂ ਐਫ ਆਈ ਆਰ ਦੀਆਂ ਕਾਪੀਆਂ ਚੌਧਰੀ ਚਰਨ ਸਿੰਘ ਪੜ੍ਹਦੇ ਆ ਤਾਂ ਉਹ ਇੱਕਦਮ ਕਹਿੰਦੇ ਆ ਕਿ ਰੁਕੋ, ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਏ। ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ, ਕਿਉਂਕਿ ਸੀਬੀਆਈ ਤੇ ਲੋਕਲ ਪੁਲਿਸ ਇੰਦਰਾ ਗਾਂਧੀ ਦੇ ਘਰ ਪਹੁੰਚ ਜਾਂਦੀ ਹੈ। ਫਿਰ ਇੰਦਰਾ ਗਾਂਧੀ ਨੂੰ ਇੱਕ ਘੰਟੇ ਦਾ ਵਕਤ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਉਦੋਂ ਗ੍ਰਿਫਤਾਰ ਕੀਤਾ ਜਾਏਗਾ ਤੇ ਪੁਲਿਸ ਆਪਣੇ ਨਾਲ ਉਹਨਾਂ ਨੂੰ ਲੈ ਜਾਵੇਗੀ। ਫਿਰ ਕੀ ਹੁੰਦਾ ਆ, ਇੰਦਰਾ ਗਾਂਧੀ ਕਹਿੰਦੀ ਹੈ ਕਿ ਮੈਂ ਆਪਣੀ ਗ੍ਰਿਫਤਾਰੀ ਦੇ ਦਿਆਂਗੀ, ਪਰ ਮੈਨੂੰ ਤੁਸੀਂ ਹੱਥਕੜੀ ਲਗਾਓ। ਪਰ ਦੂਜੇ ਪਾਸੇ ਸਰਕਾਰ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇੰਦਰਾ ਗਾਂਧੀ ਨੂੰ ਹੱਥਕੜੀ ਨਹੀਂ ਲਗਾਈ ਜਾਏਗੀ। ਇੰਦਰਾ ਗਾਂਧੀ ਨੇ ਇਹ ਸ਼ਰਤ ਰੱਖ ਦਿੱਤੀ ਕਿ ਮੈਨੂੰ ਹੱਥਕੜੀ ਲਗਾਓ ਤੇ ਮੈਨੂੰ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ। ਬਹੁਤ ਸਾਰੇ ਵਕੀਲਾਂ ਨੂੰ ਸੱਦਿਆ ਗਿਆ, ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਜਿੰਦਾਬਾਦ ਦੇ ਨਾਅਰੇ ਲੱਗਣ ਲੱਗੇ। ਫਿਰ ਜਦੋਂ ਹੌਲੀ-ਹੌਲੀ ਸਮਾਂ ਆਉਂਦਾ ਆ ਇੰਦਰਾ ਗਾਂਧੀ ਦੀ ਗ੍ਰਿਫਤਾਰੀ ਦਾ, ਫਿਰ ਕੀ ਹੁੰਦਾ ਹੈ, ਕਹਿੰਦੇ ਆ ਕਿ ਇੰਦਰਾ ਗਾਂਧੀ ਆਪਣੇ ਬੈੱਡਰੂਮ ਦੇ ਵਿੱਚੋਂ ਬਾਹਰ ਨਿਕਲਦੇ ਆ, ਫਿਰ ਅੰਦਰ ਚਲੇ ਜਾਂਦੇ ਆ, ਫਿਰ ਬਾਹਰ ਨਿਕਲਦੇ ਆ, ਫਿਰ ਅੰਦਰ ਚਲੇ ਜਾਂਦੇ ਆ। ਇਸ ਤਰ੍ਹਾਂ ਉਹ ਤਿੰਨ ਵਾਰੀ ਕਰਦੇ ਆ। ਕਹਿੰਦੇ ਕਿ ਉਹ ਦੇਖ ਰਹੇ ਸੀਗੇ ਕਿ ਜੇਕਰ ਨਾਅਰਿਆਂ ਦੀ ਆਵਾਜ਼ ਉੱਚੀ ਹੋਏਗੀ ਤੇ ਉਦੋਂ ਉਹ ਬਾਹਰ ਨਿਕਲ ਕੇ ਆਪਣੀ ਗ੍ਰਿਫਤਾਰੀ ਦੇਣਗੇ। ਜਿਵੇਂ ਹੀ ਇੰਦਰਾ ਗਾਂਧੀ ਬਾਹਰ ਆਉਂਦੇ ਆ, ਨਾਅਰਿਆਂ ਦੀ ਆਵਾਜ਼ ਜਿਹੜੀ ਹੈ ਉੱਚੀ ਹੋ ਜਾਂਦੀ ਹੈ ਤੇ ਇੰਦਰਾ ਗਾਂਧੀ ਵੱਲੋਂ ਫਿਰ ਇੱਕ ਜਿਹੜਾ ਜੀਪ ਦੇ ਉੱਤੇ ਖੜੇ ਹੋ ਕੇ ਭਾਸ਼ਣ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨੇ ਚਾਰ ਅਕਤੂਬਰ ਨੂੰ ਗੁਜਰਾਤ ਜਾਣਾ ਸੀ। ਉਹ ਮਾਫੀ ਮੰਗਦੇ ਆ ਤੇ ਕਹਿੰਦੇ ਆ ਕਿ ਉਹਨਾਂ ਉੱਤੇ ਜਿਹੜੇ ਮਰਜ਼ੀ ਇਲਜ਼ਾਮ ਲੱਗੇ ਨੇ, ਇਹ ਜਿਹੜਾ ਹੈਗਾ ਆ ਇੱਕ ਬਦਲਾਖੋਰੀ ਦੀ ਨੀਤੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਇੰਦਰਾ ਗਾਂਧੀ ਨੂੰ ਜੀਪ ਦੇ ਵਿੱਚ ਪੁਲਿਸ ਲੈ ਕੇ ਜਾਂਦੀ ਹੈ, ਉਸ ਦੇ ਮਗਰ ਸੰਜੇ ਗਾਂਧੀ ਤੇ ਰਾਜੀਵ ਗਾਂਧੀ ਦੀਆਂ ਗੱਡੀਆਂ ਹੁੰਦੀਆਂ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਸ ਕਾਫਲੇ ਦੇ ਵਿੱਚ ਸ਼ਾਮਲ ਹੋ ਜਾਂਦੇ ਆ। ਇੰਦਰਾ ਗਾਂਧੀ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਦਿੱਲੀ ਦੇ ਵਿੱਚ ਰੱਖਿਆ ਜਾਏਗਾ, ਪਰ ਗੱਡੀਆਂ ਜਿਹੜੀਆਂ ਨੇ ਹਰਿਆਣੇ ਵਾਲੇ ਪਾਸੇ ਨੂੰ ਪੁਲਿਸ ਵੱਲੋਂ ਮੋੜ ਲਈਆਂ ਜਾਂਦੀਆਂ ਨੇ ਤੇ ਇੱਕ ਨਵਾਂ ਮੋੜ ਜਿਹੜਾ ਇੱਥੇ ਸਾਹਮਣੇ ਆਉਂਦਾ ਹੈ। ਜਦੋਂ ਫਰੀਦਾਬਾਦ ਪਹੁੰਚਦਾ ਹੈ ਕਾਫਲਾ ਤਾਂ ਉੱਥੇ ਫਾਟਕ ਲੱਗ ਜਾਂਦਾ ਹੈ ਤੇ ਦੋ ਰੇਲ ਗੱਡੀਆਂ ਨੇ ਨਿਕਲਣਾ ਹੁੰਦਾ ਆ ਤੇ ਅੱਧੇ ਘੰਟੇ ਦਾ ਸਮਾਂ ਲੱਗਣਾ ਹੁੰਦਾ ਹੈ। ਇੰਦਰਾ ਗਾਂਧੀ ਜੀਪ ਦੇ ਵਿੱਚੋਂ ਬਾਹਰ ਨਿਕਲਦੇ ਆ, ਇੱਕ ਪੁਲੀ ਦੇ ਉੱਤੇ ਬੈਠ ਜਾਂਦੇ ਆ ਤੇ ਆਪਣੇ ਵਕੀਲਾਂ ਦੇ ਨਾਲ ਸਲਾਹ ਕਰਦੇ ਆ ਤੇ ਉਹ ਪੁਲਿਸ ਨੂੰ ਕਹਿੰਦੇ ਆ ਕਿ ਉਹ ਹਰਿਆਣੇ ਦੇ ਵਿੱਚ ਬਿਲਕੁਲ ਨਹੀਂ ਜਾਣਗੇ, ਕਿਉਂਕਿ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਦਿੱਲੀ ਦੇ ਵਿੱਚ ਰੱਖਿਆ ਜਾਏ। ਤੇ ਫਿਰ ਜਿਹੜਾ ਹੈ ਕਾਫਲੇ ਦੁਬਾਰਾ ਦਿੱਲੀ ਵੱਲ ਨੂੰ ਮੁੜਦੇ ਆ ਤੇ ਇੰਦਰਾ ਗਾਂਧੀ ਨੂੰ ਦਿੱਲੀ ਦੇ ਵਿੱਚ ਰੱਖਿਆ ਜਾਂਦਾ ਹੈ। ਦੂਜੇ ਪਾਸੇ ਜਿਹੜੀ ਹੈ ਇੱਕ ਕੈਬਨਿਟ ਦੀ ਮੀਟਿੰਗ ਬੁਲਾਈ ਜਾਂਦੀ ਹੈ, ਜਿਹਦੇ ਵਿੱਚ ਚੌਧਰੀ ਚਰਨ ਸਿੰਘ ਹੋਰੀ ਪੰਦਰਾਂ ਮਿੰਟ ਲੇਟ ਪਹੁੰਚਦੇ ਆ ਤੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਉਦੋਂ ਤੱਕ ਇਹ ਫੈਸਲਾ ਲੈ ਚੁੱਕੇ ਹੁੰਦੇ ਆ ਕਿ ਇੰਦਰਾ ਗਾਂਧੀ ਦਾ ਰਿਮਾਂਡ ਨਹੀਂ ਲਿਆ ਜਾਏਗਾ। ਸੋ ਇੰਦਰਾ ਗਾਂਧੀ ਨੂੰ ਰਾਤ ਭਰ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਹੈ, ਯਾਨੀ ਸੋਲਾਂ ਘੰਟੇ ਉਹ ਜੇਲ੍ਹ ਦੇ ਵਿੱਚ ਬਿਤਾਉਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਹੈ ਜ਼ਮਾਨਤ ਮਿਲ ਜਾਂਦੀ ਹੈ। ਤੁਹਾਨੂੰ ਇੱਥੇ ਇਹ ਵੀ ਦੱਸਦੇ ਹਾਂ ਕਿ ਜਦੋਂ ਇੰਦਰਾ ਗਾਂਧੀ ਨੂੰ ਅਧਿਕਾਰੀ ਗ੍ਰਿਫਤਾਰ ਕਰਨ ਲਈ ਜਾਂਦੇ ਆ ਤਾਂ ਉਹ ਮੌਕੇ ਤੇ ਜ਼ਮਾਨਤ ਦੀ ਪੇਸ਼ਕਸ਼ ਵੀ ਕਰਦੇ ਆ, ਜਿਸ ਨੂੰ ਇੰਦਰਾ ਗਾਂਧੀ ਵੱਲੋਂ ਠੁਕਰਾ ਦਿੱਤਾ ਜਾਂਦਾ ਆ। ਫਿਰ ਕੀ ਹੁੰਦਾ, ਜਦੋਂ ਇੰਦਰਾ ਗਾਂਧੀ ਸੋਲਾਂ ਘੰਟੇ ਜੇਲ੍ਹ ਦੇ ਵਿੱਚ ਰਹਿੰਦੇ ਆ ਤਾਂ ਉਹਨਾਂ ਦੇ ਨਾਲ ਇੱਕ ਔਰਤ ਵੀ ਰਹਿੰਦੀ ਹੈ, ਜੋ ਕਿ ਕਾਨੂੰਨੀ ਤੌਰ ਤੇ ਨਹੀਂ ਸੀ ਰਹਿ ਸਕਦੀ, ਪਰ ਫਿਰ ਵੀ ਉਹਨਾਂ ਦੇ ਨਾਲ ਇੱਕ ਔਰਤ ਰਹਿੰਦੀ ਹੈ ਤੇ ਸੋਲਾਂ ਘੰਟਿਆਂ ਦੇ ਬਾਅਦ ਇੰਦਰਾ ਗਾਂਧੀ ਰਿਹਾ ਹੋ ਜਾਂਦੇ ਆ ਤੇ ਉੱਨੀ ਸੌ ਅੱਸੀ ਦੇ ਵਿੱਚ ਉਹ ਦੁਬਾਰਾ ਫਿਰ ਪ੍ਰਧਾਨ ਮੰਤਰੀ ਬਣਦੇ ਆ। ਸੋ ਇਹ ਸੀ ਇੰਦਰਾ ਗਾਂਧੀ ਦੀ ਸੋਲਾਂ ਘੰਟੇ ਦੀ ਗ੍ਰਿਫਤਾਰੀ ਜੋ ਅੱਜ ਅਸੀਂ ਤੁਹਾਨੂੰ ਦੱਸੀ ਹੈ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।